ਹਰ ਅਭਿਆਸੀ ਜੀਵ ਦਾ ਪਿਆਰਿਓ ਇਹ ਸਵਾਲ ਹੁੰਦਾ ਹੈ ਕਿ ਮੈਨੂੰ ਵਿਚਾਰ ਬਹੁਤ ਜ਼ਿਆਦਾ ਆਉਂਦੇ ਆ, ਮੈਨੂੰ ਫੁਰਨੇ ਬਹੁਤ ਜ਼ਿਆਦਾ ਤੰਗ ਕਰਦੇ ਆ। ਅੱਜ ਦੀ ਵੀਡੀਓ ਪਿਆਰਿਓ ਤੁਹਾਡੇ ਵਾਸਤੇ ਬਹੁਤ ਖਾਸ ਹੋਏਗੀ। ਖਾਸ ਕਿਉਂ ਹੈ? ਤੁਸੀਂ ਇੱਦਾਂ ਸਮਝੋ ਕਿ ਆਪਾਂ ਤੁਹਾਨੂੰ ਐਸੀ ਜੁਗਤੀ, ਐਸੀ ਵਿਧੀ ਦੱਸਾਂਗੇ ਅੱਜ ਵੀਡੀਓ ਦੇ ਵਿੱਚ ਕਿ ਤੁਸੀਂ ਵਾਕਈ ਮਹਿਸੂਸ ਕਰੋਗੇ ਕਿ ਤੁਹਾਡੇ ਵਿਚਾਰ ਰੁਕ ਗਏ ਆ। ਬਿਲਕੁਲ ਫੁਰਨੇ ਤੁਹਾਡੇ ਡੈੱਡ ਹੋ ਜਾਣਗੇ, ਬਿਲਕੁਲ ਨਾ ਮਾਤਰ ਫੁਰਨੇ ਜਿਹੜੇ ਆ ਤੁਹਾਡੇ ਕੋਲ ਰਹਿ ਜਾਣਗੇ ਤੇ ਬਹੁਤਾ ਸਮਾਂ ਵੀ ਨਹੀਂ ਲੱਗਣਾ। ਚੱਲਦੀ ਵੀਡੀਓ ਦੇ ਵਿੱਚ ਹੀ ਤੁਸੀਂ ਉਹ ਜੁਗਤੀ ਅਪਣਾ ਕੇ ਚੱਲਦੀ ਵੀਡੀਓ ਦੇ ਵਿੱਚ ਹੀ ਆਪਣੇ ਵਿਚਾਰ ਰੋਕ ਸਕਦੇ ਹੋ। ਇੰਨੀ ਜਲਦੀ ਉਹਦਾ ਰਿਜ਼ਲਟ ਹੈ। ਹਰ ਬੰਦਾ ਪਿਆਰਿਓ, ਮੈਂ ਕਹਿੰਦਾ ਕਿ ਕੋਈ ਗੁਰਬਾਣੀ ਪੜ੍ਹਦਾ ਭਾਵੇਂ ਕੋਈ ਕੁਛ ਵੀ ਕਰਦਾ ਪਿਆ ਕਿਸੇ ਤਰੀਕੇ ਨਾਲ ਵੀ, ਕੋਈ ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਕੋਈ ਧਿਆਨ ਲਾ ਰਿਹਾ, ਕੋਈ ਗੁਰਬਾਣੀ ਪੜ੍ਹ ਰਿਹਾ, ਕੋਈ ਕਿਸੇ ਤਰੀਕੇ ਨਾਲ, ਹਰ ਬੰਦੇ ਦਾ ਇਹ ਸਵਾਲ ਹੁੰਦਾ ਤੇ ਹਰ ਬੰਦੇ ਦੀ ਇਹ ਸਮੱਸਿਆ ਕਿ ਮੈਨੂੰ ਵਿਚਾਰ ਬਹੁਤ ਜ਼ਿਆਦਾ ਆਉਂਦੇ ਆ ਭਾਈ, ਮੈਨੂੰ ਕੋਈ ਇਹਦਾ ਹੱਲ ਦੱਸੋ, ਮੇਰਾ ਮਨ ਨਹੀਂ ਟਿਕਦਾ। ਇੰਨੇ ਜ਼ਿਆਦਾ ਵਿਚਾਰ ਹਾਵੀ ਹੋ ਜਾਂਦੇ ਕਿ ਕਈ ਵਾਰੀ ਬੰਦਾ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ ਵਿਚਾਰਾਂ ਦੇ ਰਾਹੀਂ। ਗੁਰਬਾਣੀ ਪੜ੍ਹ ਰਹੇ ਵਿਚਾਰ ਆ ਰਹੇ ਆ, ਵਾਹਿਗੁਰੂ ਵਾਹਿਗੁਰੂ ਬੋਲ ਰਹੇ ਵਿਚਾਰ ਆ ਰਹੇ ਆ, ਕੋਈ ਕਿਸੇ ਤਰੀਕੇ ਨਾਲ ਮੈਡੀਟੇਸ਼ਨ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਵਿਚਾਰ ਬਹੁਤ ਜ਼ਿਆਦਾ ਆਉਂਦੇ ਆ। ਇੰਨੇ ਭੈੜੇ ਭੈੜੇ ਆ, ਇੰਨੇ ਭੈੜੇ ਤੋਂ ਭੈੜੇ ਕਈ ਵਾਰੀ ਵਿਚਾਰ ਹੁੰਦੇ ਕਿ ਬੰਦਾ ਖੁਦ ਹੈਰਾਨ ਹੋ ਜਾਂਦਾ ਕਿ ਇੱਦਾਂ ਦਾ ਮੈਂ ਤੇ ਹੈ ਹੀ ਨਹੀਂ ਹੈਗਾ ਜਿੱਦਾਂ ਦੇ ਮੈਨੂੰ ਵਿਚਾਰ ਆਏ ਆ, ਇਹ ਕਿੱਥੋਂ ਇੰਨੇ ਵਿਚਾਰ ਮੈਨੂੰ ਆਉਂਦੇ ਆ। ਤੇ ਕਈ ਜੀਵ ਸਵਾਲ ਕਰਦੇ ਕਿ ਗੁਰਬਾਣੀ ਪੜ੍ਹਦੇ ਇੰਨੇ ਭੈੜੇ ਵਿਚਾਰ ਕਿਉਂ ਆਉਂਦੇ ਸਾਨੂੰ? ਹੁਣ ਲੋਕੀ ਬੜੇ ਤਰੀਕੇ ਨਾਲ ਉਹਦਾ ਹੱਲ ਦੱਸਦੇ ਆ, ਨਹੀਂ ਤੁਹਾਡੀ ਅੰਦਰ ਦੀ ਗੰਦਗੀ ਬਾਹਰ ਆ ਰਹੀ ਹੈ, ਇਹ ਤੁਹਾਡੇ ਅੰਦਰ ਦਾ ਗੰਦ ਬਾਹਰ ਨਿਕਲਦਾ ਪਿਆ ਹੈ, ਇਹ ਤੁਹਾਡੇ ਅੰਦਰ ਦੀ ਸਫਾਈ ਹੁੰਦੀ ਪਈ ਹੈ, ਕੋਈ ਕਿਸੇ ਤਰੀਕੇ ਨਾਲ ਜੁਗਤੀ ਦੱਸਦਾ, ਬੰਦਾ ਚਲੋ ਆਰਾਮ ਨਾਲ ਬੈਠਾ ਰਹਿੰਦਾ ਕਿ ਹਾਂ ਠੀਕ ਹੈ, ਕੋਈ ਹੱਲ ਹੋ ਜਾਏਗਾ। ਕੋਈ ਕੋਈ ਫਿਰ ਤਰੀਕਾ ਦੱਸਦਾ ਕਿ ਕੋਈ, ਪਰ ਕੋਈ ਰਿਜ਼ਲਟ ਨਹੀਂ ਮਿਲਦਾ ਇਹਦਾ ਪਿਆਰ। ਮੈਨੂੰ ਨਹੀਂ ਲੱਗਦਾ ਕਿ ਕੋਈ ਇਹਦਾ ਰਿਜ਼ਲਟ ਮਿਲਦਾ ਹੋਵੇ। ਤੇ ਸਮੱਸਿਆ ਹਰ ਬੰਦੇ ਦੀ ਹੈ। ਮੈਂ ਕਹਿੰਦਾ 100 ਚੋਂ 99 ਵੀ ਜੇ ਕਵਾਂ ਤੇ ਇਹ ਵੀ ਸ਼ਾਇਦ ਗਿਣਤੀ ਘੱਟ ਹੋ ਸਕਦੀ ਹੈ। ਮੈਂ ਕਹਿੰਦਾ 100% ਦੇ ਵਿੱਚੋਂ ਕੋਈ ਇੱਕ ਆਧੀ ਬਚਿਆ ਹੋਣਾ ਹੈ। ਨਹੀਂ ਤਾਂ ਤਕਰੀਬਨ ਸਾਰੇ ਇਹ ਗੱਲ ਕਹਿੰਦੇ ਆ ਕਿ ਵਿਚਾਰ, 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 ਬਸ ਵਿਚਾਰ ਬੜੇ ਆਉਂਦੇ ਆ, ਵਿਚਾਰ ਨਹੀਂ ਟਿਕਣ ਦਿੰਦੇ, ਮਨ ਨਹੀਂ ਟਿਕਦਾ ਸਾਡਾ, ਆਨੰਦ ਨਹੀਂ ਆਉਂਦਾ ਸਾਨੂੰ। ਆਨੰਦ ਆਉਣਾ ਹੀ ਨਹੀਂ ਪਿਆਰੇ, ਇੱਦਾਂ ਵਾਕਈ ਨਹੀਂ ਆਨੰਦ ਆਏਗਾ। ਜਿੰਨਾ ਚਿਰ ਟਿਕਾਅ ਹੀ ਨਹੀਂ ਬਣੇਗਾ ਆਨੰਦ ਕਿੱਥੋਂ ਆਏਗਾ ਸਾਨੂੰ? ਤੇ ਕਿਵੇਂ ਇਹਦਾ ਹੱਲ ਕਰੀਏ? ਸੋ ਤੁਹਾਨੂੰ ਆਪਾਂ ਦੱਸੀਏ ਅੱਜ, ਜਿਹੜੇ ਵੀ ਜੀਵ ਸੁਣਦੇ ਨੇ ਵੀਡੀਓ ਧਿਆਨ ਨਾਲ ਸੁਣਦੇ ਪਏ ਹੋ ਤੁਸੀਂ, ਬੜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਵਿਚਾਰ ਰੁਕਣ। ਸੋ ਧਿਆਨ ਨਾਲ ਪਹਿਲਾਂ ਮੇਰੀ ਗੱਲ ਨੂੰ ਪਿਆਰਿਓ ਸੁਣਿਓ, ਕਿਉਂ ਨਹੀਂ ਰੁਕਦੇ ਪਏ ਸਾਡੇ ਵਿਚਾਰ? ਕਦੀ ਆਪਾਂ ਇਹ ਆਪਣੇ ਆਪ ਨੂੰ ਸਵਾਲ ਕੀਤਾ ਹੈ? ਮੈਂ ਤਾਂ ਇਹ ਚੀਜ਼ ਕਹਿੰਦਾ ਹੁੰਦਾ ਕਿ ਜਿਹਦਾ ਤੁਸੀਂ ਹੱਲ ਲੱਭਣਾ ਹੈ ਨਾ, ਪਹਿਲਾਂ ਇਹ ਚੀਜ਼ ਦੇਖਿਆ ਕਰੋ ਕਿ ਉਹ ਚੀਜ਼ ਵਿਗੜੀ ਕਿਵੇਂ ਆ। ਜੇ ਸਾਨੂੰ ਇਹ ਚੀਜ਼ ਪਤਾ ਲੱਗੀ ਨਾ ਕਿ ਇਹ ਚੀਜ਼ ਵਿਗੜੀ ਕਿਵੇਂ, ਆਪਾਂ ਉਹਦਾ ਹੱਲ ਵੀ ਕਰ ਲਵਾਂਗੇ। ਜੇ ਆਪਾਂ ਨੂੰ ਇਹ ਚੀਜ਼ ਪਤਾ ਲੱਗ ਗਿਆ ਨਾ ਕਿ ਸਾਨੂੰ ਵਿਚਾਰ ਆਉਂਦੇ ਕਿਉਂ, ਆਪਾਂ ਵਿਚਾਰ ਰੋਕ ਵੀ ਲਵਾਂਗੇ।
ਪਰ ਹੁਣ ਤੁਸੀਂ ਕਹਿਣਾ ਕਿ ਪਹਿਲਾਂ ਜੁਗਤੀ ਭਾਈ ਦੱਸੋ, ਆਪਾਂ ਵਿਚਾਰ ਰੋਕਣ ਵਾਸਤੇ ਬੈਠੇ, ਤੁਹਾਡੀ ਵੀਡੀਓ ਵੇਖਦੇ, ਇੰਨਾ ਟਾਈਮ ਥੋੜ੍ਹੀ ਸਾਡੇ ਕੋਲ, ਸਾਡੇ ਵਿਚਾਰ ਰੋਕੋ। ਸੋ ਪਿਆਰਿਓ ਸੁਣੋ ਧਿਆਨ ਦੇ ਨਾਲ, ਉਹ ਵਿਧੀ ਕੀ ਹੈ, ਕਿਉਂ ਨਹੀਂ ਸਾਡੇ ਵਿਚਾਰ ਰੁਕਦੇ ਪਏ, ਇਹਦਾ ਕਾਰਨ ਸਮਝੋ ਤੇ ਵਿਧੀ ਸਮਝੋ ਧਿਆਨ ਦੇ ਨਾਲ। ਸਭ ਤੋਂ ਪਹਿਲਾਂ ਤੇ ਮੈਂ ਦੋਨੋਂ ਹੱਥ ਜੋੜ ਕੇ ਤੁਹਾਡੇ ਕੋਲੋਂ ਮਾਫੀ ਮੰਗਦਾ ਹਾਂ। ਮਾਫੀ ਕਿਸ ਚੀਜ਼ ਦੀ ਮੰਗਦਾ ਪਿਆ? ਮੇਰਾ ਮਕਸਦ ਕੋਈ ਤੁਹਾਨੂੰ ਗੁੰਮਰਾਹ ਕਰਨਾ ਨਹੀਂ, ਮੇਰਾ ਮਕਸਦ ਸੀ ਤੁਹਾਨੂੰ ਸਮਝਾਉਣਾ। ਸਮਝਾਉਣਾ ਕੀ ਸੀ? ਸੁਣੋ ਧਿਆਨ ਦੇ ਨਾਲ। ਦੁਨੀਆ ਦੇ ਵਿੱਚ ਕੋਈ ਐਸੀ ਵਿਧੀ ਨਹੀਂ ਹੈ, ਦੁਨੀਆ ਦੇ ਵਿੱਚ ਕੋਈ ਐਸੀ ਜੁਗਤੀ ਨਹੀਂ ਹੈ ਜਿਹਦੇ ਨਾਲ ਤੁਹਾਡੇ ਵਿਚਾਰ ਫੁਰਨੇ ਜਿਹੜੇ ਉਹ ਰੁਕ ਜਾਣ। ਸੋ ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ, ਮੈਂ ਕੋਈ ਝੂਠ ਨਹੀਂ ਮਾਰਿਆ, ਮੈਂ ਬਸ ਤੁਹਾਨੂੰ ਸਮਝਾਉਣਾ ਚਾਹੁੰਦਾ ਸੀ। ਕੀ ਸਮਝਾਉਣਾ ਚਾਹੁੰਦਾ ਸੀ? ਤੁਹਾਡੇ ਵਿਚਾਰ ਨਾ ਰੁਕਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿਉਂਕਿ ਤੁਸੀਂ ਜੁਗਤੀ ਵਿਧੀ ਲੱਭਦੇ ਪਏ ਹੋ ਕਿ ਸਾਨੂੰ ਕੋਈ ਐਸੀ ਵਿਧੀ ਮਿਲ ਜੇ ਤੇ ਬਸ ਆਪਾਂ ਵਿਚਾਰ ਰੋਕ ਲਈਏ ਤੇ ਆਰਾਮ ਨਾਲ ਬੈਠ ਕੇ ਆਪਾਂ ਆਪਣੀ ਭਗਤੀ ਕਰੀਏ। ਫਿਰ ਇਹ ਤੇ ਉਹ ਹਿਸਾਬ ਹੈ ਕਿ ਬੰਦਾ ਕਹਿ ਰਿਹਾ ਕਿ ਮੈਨੂੰ ਮਜ਼ਦੂਰੀ ਪਹਿਲਾਂ ਦੇ ਦਿਓ, ਕੰਮ ਮੈਂ ਬਾਅਦ ਚ ਕਰਾਂਗਾ। ਲਾਭ ਮੈਨੂੰ ਪਹਿਲਾਂ ਦੇ ਦਿਓ, ਕੰਮ ਮੈਂ ਬਾਅਦ ਚ ਕਰਾਂਗਾ। ਭਾਈ ਜੇ ਤੈਨੂੰ ਲਾਭ ਹੀ ਪਹਿਲਾਂ ਦੇ ਦਿੱਤਾ ਤੇ ਫਿਰ ਕੰਮ ਕਰੇ ਦਾ ਕੀ ਫਾਇਦਾ ਤੇਰਾ? ਜੇ ਤੈਨੂੰ ਆਨੰਦ ਹੀ ਪਹਿਲਾਂ ਦੇ ਦਿੱਤਾ, ਤੇਰੀ ਭਗਤੀ ਕਰਨ ਦਾ ਕੀ ਫਾਇਦਾ ਫਿਰ? ਭਗਤੀ ਤੇ ਕਰਨੀ ਇਸੇ ਕਰਕੇ ਕਿ ਸਾਨੂੰ ਆਨੰਦ ਮਿਲੇ। ਆਨੰਦ ਆਨੰਦ ਸਭ ਕੋਈ ਕਹੇ, ਆਨੰਦ ਗੁਰ ਤੇ ਜਾਣਿਆ। ਤੇ ਆਪਾਂ ਇਸ ਮਾਰਗ ਤੇ ਚੱਲਣਾ ਹੀ ਇਸ ਕਰਕੇ ਕਿ ਸਾਨੂੰ ਆਨੰਦ ਮਿਲੇ। ਤੇ ਜੇ ਸਾਨੂੰ ਆਨੰਦ ਹੀ ਪਹਿਲਾਂ ਮਿਲ ਗਿਆ ਤੇ ਫਿਰ ਮਾਰਗ ਤੇ ਚੱਲਣ ਦੀ ਕੀ ਲੋੜ ਆ? ਇਹ ਕਿੱਦਾਂ ਦਾ ਸਵਾਲ ਹੈ ਯਾਰ? ਆਪਾਂ ਆਪਣੇ ਆਪ 'ਚ ਸੋਚੀਏ ਕਿ ਜੇ ਸਾਨੂੰ ਫਲ ਹੀ ਪਹਿਲਾਂ ਮਿਲ ਗਿਆ, ਇਹੀ ਤੇ ਫਲ ਹੈ ਸਾਡਾ। ਜੇ ਸਾਨੂੰ ਫਲ ਹੀ ਪਹਿਲਾਂ ਮਿਲ ਗਿਆ ਤੇ ਫਿਰ ਇਸ ਮਾਰਗ ਤੇ ਤੁਰੇ ਦਾ ਕੀ ਫਾਇਦਾ ਤੁਹਾਡਾ? ਫਲ ਦੀ ਇੱਛਾ ਪਹਿਲਾਂ ਰੱਖਦੇ ਪਏ ਆ ਵੀ ਫਲ ਪਹਿਲਾਂ ਦੇ ਦਿਓ, ਕੰਮ ਬਾਅਦ ਚ ਕਰਾਂਗੇ। ਕਮਾਲ ਦੀ ਚੀਜ਼ ਹੈ, ਇਹ ਕਿਵੇਂ ਪੋਸੀਬਲ ਹੋ ਸਕਦਾ ਭਾਈ? ਵੀ ਤੁਹਾਨੂੰ ਬਸ ਜੁਗਤੀ ਦੇ ਕੇ ਬਸ ਤੁਹਾਡੇ ਵਿਚਾਰ ਰੋਕ ਦਿੰਦੇ ਆ ਤੇ ਬਸ ਕੋਈ ਲੋੜ ਨਹੀਂ ਹੈਗੀ ਫਿਰ ਪਰਮਾਤਮਾ ਵਾਲੇ ਮਾਰਗ ਤੇ ਚੱਲਣੇ। ਭਾਈ ਇਹ ਮਿਹਨਤ ਹੈ, ਇਹਦਾ ਕਾਰਨ ਸਮਝਿਓ। ਥੋੜੀ ਮੈਂ ਅਭਿਆਸ ਦੀ ਗੱਲ ਕਰਨ ਲੱਗਾ ਤੁਹਾਡੇ ਨਾਲ। ਜਿੰਨਾ ਚਿਰ ਮਨ ਸਾਡਾ ਨੇਤਰਾਂ ਦੇ ਵਿੱਚ ਬੈਠਾ ਓਨਾ ਚਿਰ ਸਾਡੇ ਮਨ ਦਾ ਸੰਬੰਧ ਜਿਹੜਾ ਸਾਡੇ ਸਰੀਰ ਨਾਲ ਹੁੰਦਾ ਹੈ। ਸਰੀਰ ਕੀ ਹੈ? ਇੱਕ ਮਾਇਆ ਦਾ ਕੱਪੜਾ। ਇਹ ਸਰੀਰ ਸਭ ਮੂਲ ਹੈ ਮਾਇਆ। ਇਹ ਮਾਇਆ ਦੇ ਨਾਲ ਜੁੜਿਆ, ਸਾਡੇ ਸਰੀਰ ਨਾਲ ਜੁੜਿਆ ਮਨ ਮਤਲਬ ਸਾਡਾ ਮਾਇਆ ਦੇ ਨਾਲ ਜੁੜਿਆ, ਸਾਡੇ ਸਰੀਰ ਨਾਲ ਜੁੜਿਆ, ਇੱਕੋ ਚੀਜ਼ ਹੀ ਹੈ। ਹੁਣ ਇਹ ਮਨ ਕਿਹਦੇ ਵਿੱਚ ਹੈ? ਪੌਣ ਦੇ ਵਿੱਚ। ਤੇ ਪੌਣ ਕੀ ਹੈ ਭਲਾ? ਪੌਣ ਹੈ ਇੱਕ ਮੈਦਾਨ ਜਿੱਥੇ ਸਾਡਾ ਮਨ ਖੇਡਦਾ ਪਿਆ। ਮਨ ਖੇਡਦਾ ਪਿਆ, ਇਹਨੂੰ ਖਿਡਾਉਂਦੇ ਕੌਣ ਨੇ ਭਲਾ? ਪੰਜ ਵਿਕਾਰ।
ਤੇ ਖਿਡਾਉਂਦੇ ਕਿਹਦੇ ਜ਼ਰੀਏ ਆ? ਵਿਚਾਰਾਂ ਦੇ ਜ਼ਰੀਏ, ਫੁਰਨਿਆਂ ਦੇ ਜ਼ਰੀਏ। ਉਹ ਪੰਜਾਂ ਦਾ ਕੰਮ ਕੀ? ਇਹਨੂੰ ਫੁਰਨੇ ਦੇ ਦੇ ਕੇ ਖਿਡਾਈ ਜਾਣਾ ਸਾਰਾ ਦਿਨ। ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ, ਮਾਟੀ ਕਾ ਪੁੱਤਰਾ ਦੇਖੋ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ। ਜਿਉਂ ਹੀ ਮਨ ਵਿਚਾਰ ਲੈਂਦਾ, ਮਨ ਅੱਗੋਂ ਸਰੀਰ ਨੂੰ ਵਿਚਾਰ ਦਿੰਦਾ ਤੇ ਸਰੀਰ ਉਹਦੇ ਤੇ ਅਮਲ ਕਰਕੇ ਸਾਰਾ ਦਿਨ ਭੱਜਦਾ ਫਿਰਦਾ ਰਹਿੰਦਾ। ਇਹ ਖੇਡ ਚੱਲਦੀ ਸਾਰਾ ਦਿਨ। ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ, ਸਾਰਾ ਸੰਸਾਰ ਹੀ ਇਹ ਖੇਡ ਖੇਡਦਾ ਪਿਆ। ਤੇ ਇਹ ਖੇਡ ਬੰਦ ਕਦੋਂ ਹੁੰਦੀ ਹੈ? ਜਦੋਂ ਆਪਾਂ ਸਰੀਰ ਨੂੰ ਛੱਡ ਕੇ ਸੰਸਾਰ ਤੋਂ ਪਾਸੇ ਚਲੇ ਜਾਂਦੇ ਹਾਂ, ਤੇ ਜਾਂ ਫਿਰ ਇਹ ਰੋਜ਼ ਰਾਤ ਨੂੰ ਖੇਡ ਬੰਦ ਹੁੰਦੀ ਹੈ ਜਦੋਂ ਆਪਾਂ ਸੌਂ ਜਾਂਦੇ ਹਾਂ। ਸੌਣਾ ਵੀ ਸਾਡੀ ਆਰਜੀ ਮੌਤ ਹੈ ਕੁਝ ਸਮੇਂ ਵਾਸਤੇ। ਇਹ ਤੁਹਾਡੇ ਕੋਲ ਸਭ ਤੋਂ ਸੋਹਣਾ ਤਰੀਕਾ ਸਮਝਣ ਦਾ। ਜਦੋਂ ਤੁਸੀਂ ਸੌਂ ਜਾਂਦੇ ਹੋ, ਤੁਹਾਡੇ ਵਿਚਾਰ ਬੰਦ ਹੋ ਜਾਂਦੇ ਆ। ਵਿਚਾਰ ਕਿਉਂ ਬੰਦ ਹੁੰਦੇ ਆ ਭਲਾ? ਕਿਉਂਕਿ ਜਿਹੜਾ ਖਿਡਾਰੀ ਸੀ ਉਹ ਮੈਦਾਨ ਦੇ ਵਿੱਚ ਨਹੀਂ ਹੈ। ਜਦੋਂ ਖਿਡਾਰੀ ਮੈਦਾਨ ਦੇ ਵਿੱਚ ਨਾ ਹੋਣਗੇ, ਮੈਦਾਨ ਜਿਹੜਾ ਬਿਲਕੁਲ ਸ਼ਾਂਤ ਹੋਏਗਾ। ਫੁਰਨੇ ਕੀ ਹੈ? ਫੁਰਨੇ ਕੀ ਹੈ? ਰੌਲਾ, ਸ਼ੋਰ। ਜਿਵੇਂ ਕ੍ਰਿਕਟ ਦਾ ਮੈਚ ਚੱਲਦਾ ਹੈ ਨਾ, ਜਦੋਂ ਖਿਡਾਰੀ ਮੈਦਾਨ 'ਚ ਹੋਣ ਕਿਵੇਂ ਰੌਲਾ ਪੈਂਦਾ ਚਾਰੇ ਪਾਸੇ। ਤੇ ਤੁਸੀਂ ਕਿਤੇ ਆਮ ਦਿਨ ਜਾ ਕੇ ਵੇਖਿਓ, ਜਦੋਂ ਕੋਈ ਮੈਚ ਨਹੀਂ ਹੋਵੇਗਾ, ਬਿਲਕੁਲ ਸੁੰਨਸਾਨ ਪਈ ਹੋਏਗੀ ਗਰਾਊਂਡ। ਉਹਦਾ ਕਾਰਨ ਕੀ ਹੈ? ਖਿਡਾਰੀ ਨਹੀਂ ਹੈਗੇ। ਪੰਜ ਖਿਡਾਰੀ ਤੇ ਬੈਠੇ ਨੇ ਮੈਦਾਨ 'ਚ, ਪਰ ਮੇਨ ਖਿਡਾਰੀ ਜਿਹੜਾ ਮਨ ਹੈ ਉਹ ਹੈ ਨਹੀਂ ਹੈ, ਉਹ ਚਲਾ ਗਿਆ ਹੈ, ਰਾਤ ਨੂੰ ਸੌਂ ਕੇ ਆਪਣੇ ਘਰ ਚਲਾ ਗਿਆ। ਹੁਣ ਆਪਾਂ ਪਤਾ ਕੀ ਚਾਹੁੰਦੇ ਹਾਂ? ਆਪਾਂ ਚਾਹੁੰਦੇ ਹਾਂ ਕਿ ਗਰਾਊਂਡ ਸ਼ਾਂਤ ਹੋਵੇ ਤੇ ਆਪਾਂ ਖੇਡੀਏ। ਇਹ ਚੀਜ਼ ਨਹੀਂ ਪਿਆਰੇ ਪੋਸੀਬਲ ਹੈਗੀ। ਇਸ ਕਰਕੇ ਇਹ ਸਵਾਲ ਹੀ ਗਲਤ ਹੈ ਸਾਡਾ ਕਿ ਸਾਨੂੰ ਕੋਈ ਜੁਗਤੀ ਦੇ ਦਿਓ ਤੇ ਸਾਡੇ ਵਿਚਾਰ ਰੁਕ ਜਾਣ। ਵਿਚਾਰ ਭਾਈ ਰੋਕਣੇ ਹੀ ਹੈ, ਤੇ ਰੋਕਣਗੇ ਕਦੋਂ? ਜਦੋਂ ਆਪਾਂ ਅਭਿਆਸ ਕਰਾਂਗੇ। ਇਹ ਸਵਾਲ ਹੀ ਸਾਡਾ ਗਲਤ ਬਣ ਜਾਂਦਾ ਹੈ। ਜਿਉਂ ਹੀ ਸਾਡਾ ਮਨ ਪੌਣ ਨੂੰ ਛੱਡਣਾ ਸਿੱਖੇਗਾ, ਜਿਵੇਂ ਰਾਤ ਨੂੰ ਪੌਣ ਨੂੰ ਛੱਡਦਾ, ਇਦਾਂ ਆਪਾਂ ਦਿਨੇ ਨੂੰ ਪੌਣ ਛੱਡਣਾ ਹੁੰਦਾ ਹੈ। ਦਿਨੇ ਆਪਾਂ ਅਭਿਆਸ ਕਰਕੇ ਧਿਆਨ ਦੇ ਦੁਆਰਾ ਪੌਣ ਨੂੰ ਛੱਡਣਾ ਹੁੰਦਾ ਹੈ। ਜਿਹੜਾ ਆਪਾਂ ਗੁਰਬਾਣੀ ਪੜ੍ਹਦੇ ਹਾਂ ਪਿਆਰਿਓ, ਗੁਰਬਾਣੀ ਪੜ੍ਹਦੇ ਹਾਂ ਸਾਡੇ ਵਿਚਾਰ ਨਹੀਂ ਰੁਕਣੇ, ਕਿਉਂਕਿ ਗੁਰਬਾਣੀ ਤ੍ਰੈ ਗੁਣਾਂ 'ਚ ਪੜ੍ਹਦੇ ਹਾਂ ਆਪਾਂ। ਆਪਾਂ ਸਿਰਫ ਪੜ੍ਹਦੇ ਪਏ ਹਾਂ। ਪੜ੍ਹਨਾ ਠੀਕ ਹੈ, ਪੜ੍ਹਨਾ ਹੈ ਆਪਾਂ। ਕਾਹਦੇ ਵਾਸਤੇ ਪੜ੍ਹਨਾ? ਉਹਨੂੰ ਸਮਝਣ ਵਾਸਤੇ। ਤੇ ਸਮਝ ਕੇ ਫਿਰ ਕੀ ਕਰਨਾ? ਉਹਨੂੰ ਪ੍ਰੈਕਟੀਕਲ ਕਰਨਾ। ਤੇ ਪ੍ਰੈਕਟੀਕਲ ਕਰਕੇ ਜਦੋਂ ਆਪਾਂ ਫਿਰ ਚੌਥੇ ਪਦ 'ਚ ਜਾਵਾਂਗੇ, ਫਿਰ ਸਾਡੇ ਵਿਚਾਰ ਰੁਕਣੇ ਉੱਥੇ। ਜਿਹੜਾ ਆਪਾਂ ਵਾਹਿਗੁਰੂ ਵਾਹਿਗੁਰੂ ਬੋਲਦੇ ਹਾਂ, ਉਹ ਵੀ ਸਾਡਾ ਤ੍ਰੈ ਗੁਣਾਂ ਦੇ ਵਿੱਚ ਹੈ, ਕਿਉਂਕਿ ਆਪਾਂ ਤਨ ਦੇ ਦੁਆਰਾ ਬੋਲ ਰਹੇ ਹਾਂ, ਸਰੀਰ ਦੇ ਦੁਆਰਾ ਬੋਲ ਰਹੇ ਹਾਂ। ਉਹ ਵੀ ਸਾਡੀ ਪੌਣ ਦੀ ਭਗਤੀ ਹੈ। ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ, ਆਖਣ ਸੁਣਨਾ ਪੌਣ ਕੀ ਬਾਣੀ, ਇਹ ਮਨ ਰਤਾ ਮਾਇਆ। ਆਖਣਾ ਤੇ ਸੁਣਨਾ, ਇਹ ਪੌਣ ਦੀ ਬਾਣੀ ਹੈ। ਇਹਦੇ ਵਿੱਚ ਵੀ ਮਨ ਜਿਹੜਾ ਉਹ ਮਾਇਆ ਦੇ ਨਾਲ ਜੁੜਿਆ ਰਹਿੰਦਾ, ਭਾਵ ਕਿ ਸਰੀਰ ਦੇ ਵਿੱਚ ਰਤਿਆ ਰਹੇਗਾ, ਇਸ ਤੋਂ ਖਹਿੜਾ ਨਹੀਂ ਛੁੱਟੇਗਾ ਉਹਦਾ।
ਤੇ ਜਦੋਂ ਆਪਾਂ ਫਿਰ ਪੌਣ ਤੋਂ ਉੱਪਰ ਦੀ ਭਗਤੀ ਕਰਾਂਗੇ, ਉਹ ਹੈਗੀ ਸਾਡੀ ਧਿਆਨ ਦੀ ਭਗਤੀ। ਜਦੋਂ ਆਪਾਂ ਸਾਡਾ ਮਨ ਇਹਨਾਂ ਨੇਤਰਾਂ ਨੂੰ ਛੱਡ ਕੇ ਆਪਣੇ ਘਰ ਜਾਏਗਾ, ਉਹ ਹੁੰਦੀ ਧਿਆਨ ਦੀ ਭਗਤੀ। ਉਹ ਫਿਰ ਆਪਾਂ ਕੀ ਕਰਦੇ ਹਾਂ, ਆਪਾਂ ਪੌਣ ਨੂੰ ਛੱਡਦੇ ਹਾਂ। ਉਹ ਵੀ ਇੰਨੀ ਜਲਦੀ ਨਹੀਂ ਛੁੱਟਣੀ, ਉਹਦੇ ਵਾਸਤੇ ਅਭਿਆਸ ਹੁੰਦਾ ਪ੍ਰੈਕਟੀਕਲ ਸਾਡਾ। ਉਹ ਵੀ ਜੇ ਸਾਡੀ ਬੜੀ ਭਾਵਨਾ ਸੱਚੀ, ਬੜੀ ਸਾਡੇ ਅੰਦਰ ਪ੍ਰੀਤ ਹੋਏਗੀ ਪਰਮੇਸ਼ਰ ਨੂੰ ਮਿਲਣ ਦੀ, ਧਿਆਨ ਮਾਰਗ ਤੇ ਚੱਲਣ ਦੀ, ਫਿਰ ਆਪਾਂ ਕਾਮਯਾਬ ਹੋ ਸਕਦੇ ਹਾਂ ਪਿਆਰੇ। ਤੇ ਜੇ ਆਪਾਂ ਇਹ ਗੱਲ ਕਹਿ ਦਈਏ ਕਿ ਨਹੀਂ, ਸਾਡਾ ਪਹਿਲਾਂ ਹੀ ਸਾਡੇ ਵਿਚਾਰ ਰੋਕ ਦਿਓ ਫਿਰ ਆਪਾਂ ਭਗਤੀ ਕਰਾਂਗੇ, ਫਿਰ ਤਾਂ ਭਾਈ ਉਹ ਤਾਂ ਤੁਸੀਂ ਏਦਾਂ ਸਮਝ ਲਓ ਕਿ ਤੁਹਾਨੂੰ ਰਿਜ਼ਲਟ ਪਹਿਲਾਂ ਮਿਲ ਗਿਆ, ਹੁਣ ਭਗਤੀ ਕੀਤੀ ਦਾ ਕੋਈ ਫਾਇਦਾ ਹੀ ਨਹੀਂ, ਫਿਰ ਤਾਂ ਲੋੜ ਹੀ ਨਹੀਂ ਹੈ ਕਰਨੀ ਕਾਹਦੇ ਵਾਸਤੇ। ਫਿਰ ਤੁਸੀਂ ਆਨੰਦ ਮਿਲ ਗਿਆ ਤੁਹਾਨੂੰ, ਠੀਕ ਹੈ। ਨਹੀਂ ਭਾਈ, ਇਹਦਾ ਇੱਕੋ ਇੱਕ ਜ਼ਰੀਆ, ਬਸ ਇੱਕੋ ਇੱਕ ਤਰੀਕਾ, ਰਿਜ਼ਲਟ ਵੀ ਪੂਰਾ ਆ, ਤਾਂ ਤੁਸੀਂ ਧਿਆਨ ਮਾਰਗ ਤੇ ਚੱਲ ਪਓ। ਧਿਆਨ ਮਾਰਗ ਤੇ ਚੱਲੋ, ਹੌਲੀ ਹੌਲੀ ਪ੍ਰੈਕਟੀਕਲ ਕਰਨਾ ਸ਼ੁਰੂ ਕਰੋ। ਜਿਉਂ ਹੀ ਮਨ ਤੁਹਾਡਾ ਨੇਤਰਾਂ ਨੂੰ ਛੱਡੇਗਾ, ਹੌਲੀ ਹੌਲੀ ਤੁਸੀਂ ਅਭਿਆਸ ਕਰੋਗੇ, ਪ੍ਰੈਕਟੀਕਲ ਕਰਦਿਆਂ ਕਰਦਿਆਂ ਜਿਉਂ ਹੀ ਤੁਹਾਡਾ ਮਨ ਸੁੰਨ ਚ ਸਮਾਉਣਾ ਸ਼ੁਰੂ ਹੋ ਗਿਆ, ਆਟੋਮੈਟਿਕਲੀ ਦੇਖਿਓ ਤੁਹਾਡੇ ਵਿਚਾਰ ਰੁਕਣੇ ਸ਼ੁਰੂ ਹੋ ਜਾਣਗੇ। ਕਿਹੜੇ ਵਿਚਾਰ ਰੁਕਣਗੇ? ਸਿਰਫ ਨੈਗੇਟਿਵ ਵਿਚਾਰ। ਜੇ ਤੁਸੀਂ ਇਹ ਕਹੋਗੇ ਵਿਚਾਰ ਆਏ ਨਾ ਮੈਨੂੰ, ਉਹ ਨਹੀਂ ਹੋਣਾ ਕੰਮ। ਆਉਣਗੇ ਵਿਚਾਰ ਜ਼ਰੂਰੀ, ਪਰ ਪੋਜ਼ਿਟਿਵ ਵਿਚਾਰ ਹੀ ਆਉਣਗੇ, ਕਿਉਂਕਿ ਤੁਸੀਂ ਮੈਦਾਨ ਚੋਂ ਬਾਹਰ ਨਿਕਲ ਗਏ ਹੋ, ਤੁਸੀਂ ਪੰਜਾਂ ਦਾ ਖਹਿੜਾ ਛੱਡ ਦਿੱਤਾ, ਪਰ ਤੁਸੀਂ ਹੁਣ ਪਰਮੇਸ਼ਰ ਦੇ ਘਰ ਬੈਠੇ ਹੋ। ਉੱਥੇ ਪਰਮੇਸ਼ਰ ਵੀ ਵਿਚਾਰਾਂ ਦੇ ਰਾਹੀਂ ਹੀ ਤੁਹਾਨੂੰ ਚਲਾਏਗਾ, ਜਿਵੇਂ ਗੁਰੂ ਨਾਨਕ ਨੂੰ ਚਲਾਇਆ ਸੰਸਾਰ ਦੇ ਵਿੱਚ। ਮਾਲਕ ਆਪ ਚਲਾਉਂਦਾ ਆਪਣੇ ਭਗਤ ਨੂੰ, ਉਹ ਵੀ ਵਿਚਾਰਾਂ ਦੇ ਰਾਹੀਂ ਚਲਾਉਂਦਾ ਹੈ। ਪਰ ਤੁਹਾਨੂੰ ਪਤਾ ਜ਼ਰੂਰ ਲੱਗ ਜਾਏਗਾ ਕਿ ਮੇਰਾ ਜੀਵਨ ਬਦਲ ਰਿਹਾ, ਮੇਰੇ ਵਿਚਾਰ ਬਦਲ ਰਹੇ ਆ, ਮੇਰੀ ਭਗਤੀ ਜਿਹੜੀ ਉਹ ਸਫਲ ਹੁੰਦੀ ਪਈ ਹੈ। ਵਿਚਾਰ ਬਦਲਣਾ, ਵਿਚਾਰ ਰੁਕਣਾ, ਸਮਝ ਲਓ ਵਿਚਾਰ ਰੁਕਣਾ ਮਤਲਬ ਕਿ ਨੈਗੇਟਿਵ ਵਿਚਾਰ ਰੁਕਣਾ, ਇਹ ਸਫਲ ਭਗਤੀ ਦੀ ਨਿਸ਼ਾਨੀ ਹੈ। ਇਹਦਾ ਮਤਲਬ ਇਹ ਨਹੀਂ ਕਿ ਪਹਿਲਾਂ ਵਿਚਾਰ ਰੋਕ ਕੇ ਫਿਰ ਭਗਤੀ ਕਰਨੀ ਹੈ। ਭਗਤੀ ਕਰਨੀ ਇਸੇ ਕਰਕੇ ਕਿ ਸਾਡੇ ਵਿਚਾਰ ਰੁਕ ਜਾਣ, ਇਹ ਸਫਲ ਭਗਤੀ ਦੀ ਨਿਸ਼ਾਨੀ ਹੈ। ਸੋ ਇਹ ਤੁਹਾਡੇ ਸਵਾਲ ਦਾ ਜਵਾਬ ਹੈ ਕਿ ਮੇਰੇ ਵਿਚਾਰ ਨਹੀਂ ਰੁਕਦੇ, ਮੈਂ ਕੀ ਕਰਾਂ? ਤੇ ਮੈਂ ਤੁਹਾਨੂੰ ਇਹ ਗੱਲ ਕਹੀ ਕਿ ਮੈਂ ਤੁਹਾਨੂੰ ਜੁਗਤੀ ਦਿਆਂਗਾ ਤੇ ਤੁਹਾਡੇ ਵਿਚਾਰ ਰੁਕ ਜਾਣਗੇ। ਪਰ ਪਿਆਰਿਓ, ਕੋਈ ਜੁਗਤੀ ਨਹੀਂ ਹੈ। ਤੇ ਮੇਨ ਕਾਰਨ ਵੀ ਇਹੀ ਹੈ ਕਿ ਆਪਾਂ ਜੁਗਤੀਆਂ ਲੱਭਦੇ ਫਿਰਦੇ ਹਾਂ YouTube ਦੇ ਉੱਤੇ, ਆਪਾਂ ਅਭਿਆਸ ਨਹੀਂ ਕਰ ਰਹੇ। ਇੱਦਾਂ ਪਿਆਰਿਓ ਕਦੇ ਵਿਚਾਰ ਨਹੀਂ ਰੁਕਣੇ ਤੁਹਾਡੇ, ਨਾ ਅਜੇ ਤੱਕ ਕਿਸੇ ਦੇ ਰੁਕੇ ਆ ਤੇ ਨਾ ਰੁਕਣੇ ਆ। ਵਿਦਆਊਟ ਪ੍ਰੈਕਟੀਕਲ ਆਪਾਂ ਆਪਣੇ ਵਿਚਾਰਾਂ ਨੂੰ ਨਹੀਂ ਰੋਕ ਸਕਦੇ। ਤੇ ਉਦੋਂ ਰੁਕਣਗੇ ਜਦੋਂ ਆਪਾਂ ਤ੍ਰੈ ਗੁਣਾਂ ਨੂੰ ਛੱਡਾਂਗੇ, ਜਦੋਂ ਆਪਾਂ ਚੌਥੇ ਪਦ ਵਿੱਚ ਜਾਵਾਂਗੇ। ਚੌਥੇ ਪਦ ਵਿੱਚ ਭਾਵ ਜਾਣ ਦਾ ਮਤਲਬ ਇਹ ਹੈ, ਉੱਥੇ ਤੁਹਾਡਾ ਸਰੀਰ ਵੀ ਥੱਲੇ ਹੈ, ਪੌਣ ਵੀ ਥੱਲੇ ਹੈ, ਤੁਹਾਡੇ ਅੱਖਰ ਵੀ ਥੱਲੇ ਰਹਿ ਗਏ, ਸਭ ਕੁਝ। ਉਹ ਅਵਸਥਾ ਬਣ ਜਾਂਦੀ ਹੈ, ਤਿੱਥੈ ਪਵਨ ਨਾ ਪਾਵ ਕੋ, ਨਾ ਜਲ ਨਾ ਆਕਾਰ, ਤਿੱਥੈ ਸੱਚਾ ਸੱਚ ਨਾਏ ਭਵਜਲ ਤਾਰਨਹਾਰ। ਉੱਥੇ ਨਾਮ ਹੈ ਤੇ ਉੱਥੇ ਸੱਚ ਹੈ ਪਰਮੇਸ਼ਰ, ਸਿਰਫ ਉੱਥੇ ਉਸ ਅਵਸਥਾ ਤੇ ਆਪਾਂ ਪਹੁੰਚ ਜਾਂਦੇ ਹਾਂ। ਉੱਥੇ ਫਿਰ ਸਾਡੀ ਸੁਰਤ ਜਿਹੜੀ ਹੈ ਅਫੁਰ ਹੋ ਜਾਂਦੀ ਹੈ, ਆਪਾਂ ਫੁਰਨਿਆਂ ਤੋਂ ਰਹਿਤ ਹੋ ਜਾਂਦੇ ਹਾਂ।
ਸੋ ਇਸ ਕਰਕੇ ਉਹ ਮਾਲਕ ਜਦੋਂ ਸਾਡੇ ਤੇ ਕਿਰਪਾ ਕਰੇਗਾ, ਜਦੋਂ ਆਪਾਂ ਉਸ ਅਭਿਆਸ ਨੂੰ ਸਮਝ ਕੇ ਧਿਆਨ ਮਾਰਗ ਤੇ ਚੱਲਣਾ ਸ਼ੁਰੂ ਕਰਾਂਗੇ। ਇੱਕ ਤ੍ਰੈ ਗੁਣਾਂ ਦੇ ਵਿੱਚ ਹੁੰਦਾ, ਉਹ ਫਿਰ ਸਾਡੀ ਜੰਗ ਆ। ਜਦੋਂ ਆਪਾਂ ਇਹਨਾਂ ਪੰਜਾਂ ਨਾਲ ਲੜਨਾ, ਮੰਨ ਲਓ ਕੋਈ ਅੱਖਰੀ ਅਭਿਆਸ ਕਰ ਰਿਹਾ, ਉਹ ਸਾਡੀ ਜੰਗ ਚੱਲਦੀ ਹੈ। ਜਿੰਨਾ ਚਿਰ ਆਪਾਂ ਅਭਿਆਸ ਕਰਦੇ ਓਨਾ ਚਿਰ ਵਿਚਾਰ ਰੁਕਦੇ ਆ। ਜਿਉਂ ਹੀ ਆਪਾਂ ਅਭਿਆਸ ਛੱਡ ਦਿੰਦੇ ਆ, ਫਿਰ ਆਪਾਂ ਵਿਚਾਰਾਂ ਦੇ ਵਿੱਚ ਘਿਰ ਜਾਂਦੇ ਆ। ਸੋ ਪਰਮਾਨੈਂਟ ਵਿਚਾਰ ਰੁਕਦੇ ਭਗਤ ਨੇ, ਭਗਤ ਦੇ ਰੁਕਦੇ ਆ। ਤੇ ਭਗਤ ਉਹ ਭਗਤ ਜਿਹੜਾ ਚੌਥੇ ਪਦ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ ਹੈ। ਭਗਤ ਗੁਰਮੁਖ ਜਿਹੜੇ ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਸਰੀਰ ਕਰਕੇ ਤ੍ਰੈ ਗੁਣਾਂ 'ਚ ਜਾਂ ਮਨ ਕਰਕੇ ਹਮੇਸ਼ਾ ਚੌਥੇ ਪਦ 'ਚ ਰਹਿੰਦੇ ਆ, ਉਹਨਾਂ ਦੀ ਸੁਰਤ ਨੈਗੇਟਿਵ ਵਿਚਾਰਾਂ ਤੋਂ ਰਹਿਤ ਰਹਿੰਦੀ ਹੈ। ਉਹਨਾਂ ਨੂੰ ਮਾਲਕ ਵਿਚਾਰ ਦਿੰਦਾ ਹੈ ਤੇ ਮਾਲਕ ਆਪਣੇ ਵਿਚਾਰਾਂ ਦੇ ਰਾਹੀਂ ਉਹਨਾਂ ਨੂੰ ਚਲਾਉਂਦਾ ਹੈ ਫਿਰ। ਸੋ ਇੰਨੀ ਤੁਹਾਡੀ ਹੈਲਪ ਆਪਾਂ ਜ਼ਰੂਰ ਕਰ ਦਿਆਂਗੇ ਇਹਦੇ ਵਿੱਚ ਕਿ ਤੁਹਾਨੂੰ ਰਾਹ, ਤੁਹਾਨੂੰ ਜੁਗਤੀ ਦੱਸ ਦਿਆਂਗੇ, ਪ੍ਰੈਕਟੀਕਲ ਪਰ ਤੁਹਾਨੂੰ ਕਰਨਾ ਪੈਣਾ ਜੀ। ਸੋ ਕੋਈ ਚੱਲਦੀ ਵੀਡੀਓ 'ਚ ਤੁਹਾਡੇ ਵਿਚਾਰ ਨਹੀਂ ਰੁਕਣੇ, ਕੁਛ ਨਹੀਂ ਇਦਾਂ ਹੋਣਾ ਹੈਗਾ। ਫਲ ਨਹੀਂ ਜੇ ਮਿਲਣਾ ਪਿਆਰਿਓ, ਪਹਿਲਾਂ ਪਹਿਲਾਂ ਮਿਹਨਤ ਕਰਨੀ ਪੈਣੀ ਹੈ, ਪ੍ਰੈਕਟੀਕਲ ਕਰਨਾ ਪੈਣਾ ਹੈ, ਫਿਰ ਵਿਚਾਰ ਰੁਕਣਗੇ। ਤੇ ਜਿੱਦਣ ਵਿਚਾਰ ਰੁਕ ਗਏ, ਤੁਸੀਂ ਇਦਾਂ ਸਮਝ ਲਓ ਕਿ ਇਹ ਸਫਲ ਭਗਤੀ ਦੀ ਨਿਸ਼ਾਨੀ ਹੈ। ਮੈਂ ਫਿਰ ਬੇਨਤੀ ਤੁਹਾਡੇ ਚਰਨਾਂ 'ਚ ਕਰਾਂ, ਜਿਹੜਾ ਕੋਈ ਧਿਆਨ ਮਾਰਗ ਤੇ ਚੱਲ ਕੇ ਜਿਹਦੇ ਵਿਚਾਰ ਰੁਕਣੇ ਸ਼ੁਰੂ ਹੋ ਗਏ ਆ, ਉਹਨੂੰ ਪਤਾ ਲੱਗ ਗਿਆ ਕਿ ਮੇਰਾ ਮਨ ਟਿਕਦਾ, ਮੈਨੂੰ ਵਿਚਾਰ ਹੁਣ ਘੱਟ ਹੁੰਦੇ ਆ, ਇਹ ਨਿਸ਼ਾਨੀ ਹੈ ਕਿ ਉਹਦੀ ਭਗਤੀ ਸਫਲ ਹੋ ਰਹੀ ਹੈ। ਇਹ ਸਫਲ ਭਗਤੀ ਵਾਲਿਆਂ ਦੀ ਨਿਸ਼ਾਨੀ ਹੈ ਜਿਹਨਾਂ ਦੇ ਵਿਚਾਰ ਰੁਕ ਗਏ। ਤੇ ਜੇ ਇਦਾਂ ਹੀ ਸਾਰਿਆਂ ਦੇ ਵਿਚਾਰ ਰੁਕ ਜਾਣੇ ਤਾਂ ਮਤਲਬ ਫਿਰ ਸਾਰਿਆਂ ਦੀ ਭਗਤੀ ਸਫਲ ਹੋ ਗਈ। ਇਦਾਂ ਨਹੀਂ ਹੁੰਦਾ ਪਿਆਰਿਓ। ਸੋ ਮਾਲਕ ਕਿਰਪਾ ਕਰੇ, ਆਪਾਂ ਇਦਾਂ ਗੁੰਮਰਾਹ ਨਹੀਂ ਹੋਣਾ। ਤੇ ਜੇ ਮੇਰੇ ਸਮਝਾਉਣ ਦਾ ਤਰੀਕਾ ਕਿਸੇ ਨੂੰ ਨਹੀਂ ਸਹੀ ਲੱਗਾ ਤਾਂ ਮੈਂ ਉਹਨਾਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ, ਪਰ ਕੋਈ ਜੁਗਤੀ ਨਹੀਂ ਹੈਗੀ ਪਿਆਰਿਓ ਇਦਾਂ ਦੀ। ਜੁਗਤੀ ਇਹ ਹੈ ਕਿ ਤੁਹਾਨੂੰ ਤ੍ਰੈ ਗੁਣਾਂ ਤੋਂ ਨਿਕਲਣ ਦੀ ਜੁਗਤੀ ਦੇ ਸਕਦੇ ਆ, ਉਹ ਗੁਰਬਾਣੀ ਦੇ ਵਿੱਚ ਵੀ ਲਿਖੀ ਹੈ, ਉਹ ਅਭਿਆਸ ਵੀ ਆਪਾਂ ਦੱਸਦੇ ਆ ਕਿ ਧਿਆਨ ਮਾਰਗ, ਪਰ ਉਹ ਵੀ ਜੇ ਆਪਾਂ ਚੱਲਾਂਗੇ, ਅਭਿਆਸ ਕਰਾਂਗੇ, ਫਿਰ ਸਾਡੇ ਵਿਚਾਰ ਰੁਕਣਗੇ। ਸੋ ਇਸ ਕਰਕੇ ਕਰਕੇ ਦੇਖੋ, ਮਹਾਰਾਜ ਕਿਰਪਾ ਕਰੇ, ਆਪਾਂ ਇਹਨਾਂ ਵਿਚਾਰਾਂ ਤੋਂ ਰਹਿਤ ਹੋ ਕੇ ਆਨੰਦ ਦੀ ਅਵਸਥਾ ਤੇ ਜਾਈਏ। ਸੋ ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣਯੋਗ ਬਖਸ਼ ਲੈਣਾ। ਸਕਰੀਨ ਤੇ ਨੰਬਰ ਚੱਲਦਾ ਪਿਆ, ਜੋ ਕੋਈ ਵੀ ਸਵਾਲ ਹੈ, ਕੁਝ ਪੁੱਛਣਾ ਚਾਹੁੰਦਾ, ਅਭਿਆਸ ਬਾਰੇ ਪੁੱਛਣਾ ਚਾਹੁੰਦਾ, ਤੁਸੀਂ ਰਾਏ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।